ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਵੀਰਵਾਰ ਨੂੰ ਇਹ ਗਲਤੀ ਭੁੱਲ ਕੇ ਵੀ ਨਾ ਕਰਿਓ। ਬੇਸ਼ੱਕ ਅੱਜ ਤੁਹਾਡੇ ਕੋਲ ਸਭ ਕੁਝ ਹੋਵੇ, ਬੇਸ਼ੱਕ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਵੀ ਰੌਣਕਾਂ ਹੋਣ, ਜੇ ਤੁਸੀਂ ਇੱਕ ਵਾਰ ਇਹ ਗਲਤੀ ਕਰ ਦਿੱਤੀ, ਇਸ ਗਲਤੀ ਨਾਲ ਤਾਂ ਹੱਸਦੇ ਵਸਦੇ ਘਰ ਉੱਜੜ ਜਾਂਦੇ ਨੇ। ਜੇ ਤੁਸੀਂ ਇੱਕ ਵਾਰ ਇਹ ਗਲਤੀ ਕਰ ਦਿੱਤੀ, ਫਿਰ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰੀ ਜਾਇਓ, ਫੇਰ ਤੁਹਾਡੇ ਘਰ ਦਾ ਸੁਧਾਰ ਕਦੀ ਨਹੀਂ ਹੋਏਗਾ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖ ਕੇ ਇਹ ਗਲਤੀ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਰਿਓ। ਤੁਹਾਨੂੰ ਮੈਂ ਇੱਕ ਰਾਜ ਦੀ ਗੱਲ ਦੱਸਦਾ। ਮੈਂ ਆਪਣੀ ਜ਼ਿੰਦਗੀ ਵਿੱਚ ਆਪਣੇ ਬਹੁਤ ਸਾਰੇ ਸੱਜਣ ਮਿੱਤਰ ਵੇਖੇ ਨੇ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਤੇ ਅੱਜ ਉਹ ਬਰਬਾਦ ਨੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਇੱਕ ਸਕੂਲ ਬੱਚਿਆਂ ਦੀ ਭਰੀ ਹੋਈ ਬੱਸ, ਜਿਹਦੇ ਵਿੱਚ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਬੈਠੇ ਸੀ, ਜਿਨ੍ਹਾਂ ਦੀ ਉਮਰ ਲਗਭਗ ਸਤਾਰਾਂ ਅਠਾਰਾਂ ਸਾਲ ਸੀ, ਘੁੰਮਣ ਲਈ ਇੱਕ ਟੂਰ ਤੇ ਜਾ ਰਹੇ ਸੀ ਤੇ ਜਦੋਂ ਰਸਤੇ ਦੇ ਵਿੱਚ ਸੜਕ ਉੱਪਰ ਉਹ ਬੱਸ ਚੱਲ ਰਹੀ ਸੀ ਤਾਂ ਉਹ ਵੇਖਦੇ ਨੇ ਕਿ ਇੱਕ ਬਹੁਤ ਹੀ ਵਧੀਆ ਕੋਠੀ ਬਣੀ ਹੋਈ ਹੈ, ਜਾਂ ਇੱਦਾਂ ਕਹਿ ਲਓ ਕਿ ਇੱਕ ਬਹੁਤ ਹੀ ਵੱਡਾ ਮਹਿਲ ਬਣਿਆ ਹੋਇਆ ਹੈ ਤੇ ਉਹ ਮਹਿਲ ਬਹੁਤ ਹੀ ਖੂਬਸੂਰਤ ਹੈ। ਉਹ ਜਵਾਕ ਕਹਿੰਦੇ ਨੇ ਕਿ ਟੀਚਰ ਜੀ, ਅਸੀਂ ਇਹ ਮਹਿਲ ਵੇਖਣਾ ਚਾਹੁੰਦੇ ਹਾਂ, ਅਸੀਂ ਇਸ ਮਹਿਲ ਦਾ ਅੰਦਰਲਾ ਦ੍ਰਿਸ਼ ਵੇਖਣਾ ਚਾਹੁੰਦੇ ਹਾਂ ਕਿ ਇਹ ਅੰਦਰੋਂ ਕਿੰਨਾ ਖੂਬਸੂਰਤ ਹੈ। ਆਪਾਂ ਤਾਂ ਘੁੰਮਣ ਲਈ ਆਏ ਹਾਂ ਤੇ ਅਸੀਂ ਇਹ ਵੀ ਵੇਖਣਾ ਹੈ। ਤੇ ਉਹਨਾਂ ਦੇ ਟੀਚਰ ਉਹਨਾਂ ਬੱਚਿਆਂ ਦੀ ਗੱਲ ਮੰਨ ਜਾਂਦੇ ਨੇ ਤੇ ਉੱਥੇ ਬੱਸ ਨੂੰ ਰੋਕ ਲੈਂਦੇ ਨੇ। ਉਹ ਬੱਚੇ ਸੋਚਦੇ ਨੇ ਕਿ ਇਸ ਇੰਨੇ ਵੱਡੇ ਮਹਿਲ ਦੇ ਵਿੱਚ ਪਤਾ ਨਹੀਂ ਕਿੰਨੇ ਲੋਕ ਰਹਿੰਦੇ ਹੋਣਗੇ, ਪਤਾ ਨਹੀਂ ਕਿੰਨੇ ਪਿਆਰ ਨਾਲ ਲੋਕ ਰਹਿੰਦੇ ਹੋਣਗੇ। ਜਦੋਂ ਉੱਥੇ ਬੱਚੇ ਉਤਰਦੇ ਨੇ, ਉਸ ਘਰ ਦੀ ਘੰਟੀ ਬਣਾਈ ਜਾਂਦੀ ਹੈ। ਅੰਦਰੋਂ ਇੱਕ ਬੁੱਢੀ ਔਰਤ ਬਾਹਰ ਆਉਂਦੀ ਹੈ ਜੋ ਉਸ ਘਰ ਦੀ ਦੇਖ ਰੇਖ ਕਰਦੀ ਸੀ। ਉਹ ਬੱਚੇ ਉਸ ਬੁੱਢੀ ਔਰਤ ਨੂੰ ਪੁੱਛਦੇ ਨੇ ਕਿ ਇਸ ਘਰ ਦੇ ਵਿੱਚ ਕੌਣ-ਕੌਣ ਰਹਿੰਦਾ ਹੈ। ਉਹ ਬੁੱਢੀ ਔਰਤ ਕਹਿੰਦੀ ਹੈ ਕਿ ਇਸ ਘਰ ਦੇ ਵਿੱਚ ਹੋਰ ਕੋਈ ਨਹੀਂ ਰਹਿੰਦਾ, ਮੈਂ ਹੀ ਰਹਿੰਦੀ ਹਾਂ, ਮੈਂ ਹੀ ਇਸ ਘਰ ਦੀ ਦੇਖਭਾਲ ਕਰਦੀ ਹਾਂ। ਬੱਚੇ ਪੁੱਛਦੇ ਨੇ ਕਿ ਏਡਾ ਵੱਡਾ ਘਰ ਤੇ ਵਿੱਚ ਕੋਈ ਵੀ ਨਹੀਂ ਰਹਿੰਦਾ, ਇਹ ਕਿੱਦਾਂ? ਤਾਂ ਉਹ ਬੁੱਢੀ ਔਰਤ ਉਹਨਾਂ ਨੂੰ ਕਹਾਣੀ ਸੁਣਾਉਂਦੀ ਹੈ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਥੇ ਇੱਕ ਪਤੀ ਪਤਨੀ ਰਹਿੰਦੇ ਸੀ। ਪਤੀ ਆਪਣੇ ਕੰਮ ਤੇ ਜਾਂਦਾ ਸੀ ਤੇ ਪਤਨੀ ਘਰ ਦੇ ਵਿੱਚ ਰਹਿੰਦੀ ਸੀ। ਇੱਕ ਦਿਨ ਪਤੀ ਕੰਮ ਤੋਂ ਘਰ ਵਾਪਸ ਆਉਂਦਾ ਹੈ ਤੇ ਆਪਣੀ ਡੋਰ ਬੈਲ ਵਜਾਉਂਦਾ ਹੈ। ਅੰਦਰੋਂ ਉਹ ਔਰਤ ਨਿਕਲਦੀ ਹੈ, ਪਰ ਕਾਫੀ ਸਮਾਂ ਲਗਾ ਦਿੰਦੀ ਹੈ। ਉਸ ਦਾ ਪਤੀ ਕਹਿੰਦਾ ਹੈ ਕਿ ਅੰਦਰ ਹੋਰ ਕੌਣ ਹੈ, ਤੂੰ ਇੰਨਾ ਸਮਾਂ ਲਗਾ ਦਿੱਤਾ। ਉਹ ਔਰਤ ਕਹਿੰਦੀ ਹੈ ਕਿ ਅੰਦਰ ਤਾਂ ਕੋਈ ਵੀ ਨਹੀਂ। ਤਾਂ ਪਤੀ ਪੁੱਛਦਾ ਹੈ ਕਿ ਫਿਰ ਇੰਨਾ ਸਮਾਂ ਕਿਉਂ ਲਾ ਦਿੱਤਾ? ਪਤੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਸ ਅਲਮਾਰੀ ਦੇ ਵਿੱਚ ਕੋਈ ਹੈ, ਉਸ ਅਲਮਾਰੀ ਦੀਆਂ ਚਾਬੀਆਂ ਹਿੱਲ ਰਹੀਆਂ ਨੇ, ਮੈਂ ਉਹ ਅਲਮਾਰੀ ਖੋਲ੍ਹ ਕੇ ਵੇਖਣੀ ਹੈ। ਤਾਂ ਪਤਨੀ ਕਹਿੰਦੀ ਹੈ ਕਿ ਤੁਸੀਂ ਉਹ ਅਲਮਾਰੀ ਖੋਲ੍ਹ ਕੇ ਵੇਖ ਸਕਦੇ ਹੋ, ਪਰ ਮੇਰੀ ਇੱਕ ਸ਼ਰਤ ਹੈ, ਜੇ ਅੰਦਰੋਂ ਕੋਈ ਨਿਕਲਿਆ ਤਾਂ ਤੁਸੀਂ ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਹੈ, ਪਰ ਜੇ ਅੰਦਰੋਂ ਕੋਈ ਨਾ ਨਿਕਲਿਆ ਫਿਰ ਮੈਂ ਤੁਹਾਨੂੰ ਹਮੇਸ਼ਾ ਲਈ ਛੱਡ ਕੇ ਚਲੀ ਜਾਊਂਗੀ। ਉਹ ਪਤੀ ਸੋਚਦਾ ਹੈ ਕਿ ਚਲੋ ਆਪਾਂ ਇੱਦਾਂ ਕਰਦੇ ਹਾਂ ਇਸ ਅਲਮਾਰੀ ਦੇ ਅੱਗੇ ਇੱਕ ਕੰਧ ਕੱਢ ਦਿੰਦੇ ਹਾਂ, ਫੇਰ ਇਹ ਰਾਜ ਇੱਥੇ ਹੀ ਦਫਨ ਹੋ ਜਾਏਗਾ। ਉਹ ਉੱਦਾਂ ਹੀ ਕਰਦੇ ਨੇ, ਉਸ ਅਲਮਾਰੀ ਦੇ ਅੱਗੇ ਇੱਟਾਂ ਦੀ ਇੱਕ ਕੰਧ ਕੱਢ ਦਿੰਦੇ ਨੇ ਤੇ ਉਹ ਕਹਾਣੀ ਉੱਥੇ ਹੀ ਸਮਾਪਤ ਹੋ ਜਾਂਦੀ ਹੈ। ਕਹਾਣੀ ਫੇਰ ਪ੍ਰੈਜ਼ੈਂਟ ਦੇ ਵਿੱਚ ਆਉਂਦੀ ਹੈ। ਬੱਚੇ ਉਸ ਬੁੱਢੀ ਮਾਈ ਨੂੰ ਪੁੱਛਦੇ ਨੇ ਕਿ ਕੀ ਉਸ ਅਲਮਾਰੀ ਦੇ ਵਿੱਚ ਕੋਈ ਸੀ? ਤਾਂ ਉਹ ਬੁੱਢੀ ਔਰਤ ਕਹਿੰਦੀ ਹੈ, ਹਾਂ, ਉਸ ਅਲਮਾਰੀ ਦੇ ਵਿੱਚ ਕੋਈ ਸੀਗਾ। ਉਹ ਬੱਚੇ ਪੁੱਛਦੇ ਨੇ ਕਿ ਕੌਣ ਸੀ? ਤਾਂ ਉਹ ਬੁੱਢੀ ਔਰਤ ਕਹਿੰਦੀ ਹੈ ਕਿ ਉਸ ਅਲਮਾਰੀ ਦੇ ਵਿੱਚ ਸ਼ੱਕ ਦਾ ਭੂਤ ਸੀ, ਜੋ ਉਸ ਦੇ ਘਰ ਵਾਲੇ ਨੂੰ ਹੋਇਆ ਸੀ ਸ਼ੱਕ। ਉਸ ਸ਼ੱਕ ਨੇ ਉਸ ਪਤਨੀ ਤੇ ਪਤੀ ਦੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਦੋਵੇਂ ਅੱਡੋ ਅੱਡ ਰਹਿਣ ਲੱਗੇ। ਕਿਸੇ ਟਾਈਮ ਇਹ ਘਰ ਬਹੁਤ ਹੀ ਹੱਸਦਾ ਵਸਦਾ ਸੀ ਤੇ ਅੱਜ ਦੇਖ ਲਓ ਜਮਾਂ ਉੱਜੜ ਗਿਆ। ਦਰਅਸਲ ਇਹ ਕਹਾਣੀ ਉਹਨਾਂ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਣੇ ਘਰ ਦੇ ਵਿੱਚ ਪਤੀ ਪਤਨੀ ਹੋਣ, ਮਾਂ-ਬਾਪ ਹੋਣ, ਭੈਣ ਭਰਾ ਹੋਣ, ਕੋਈ ਵੀ ਰਿਸ਼ਤਾ ਹੋਵੇ, ਉਹਦੇ ਵਿੱਚ ਸ਼ੱਕ ਨਹੀਂ ਹੋਣਾ ਚਾਹੀਦਾ, ਇੱਕ ਦੂਸਰੇ ਤੇ ਯਕੀਨ ਹੋਣਾ ਚਾਹੀਦਾ। ਜਿਨ੍ਹਾਂ ਘਰਾਂ ਦੇ ਵਿੱਚ ਇਹ ਸ਼ੱਕ ਨਾਮ ਦੀ ਬਿਮਾਰੀ ਹੋ ਜਾਂਦੀ ਹੈ, ਉਹਨਾਂ ਘਰਾਂ ਦੇ ਰਿਸ਼ਤੇ ਅਕਸਰ ਟੁੱਟ ਜਾਂਦੇ ਨੇ ਤੇ ਹੱਸਦੇ ਵਸਦੇ ਘਰ ਉੱਜੜ ਜਾਂਦੇ ਨੇ। ਇਸ ਕਰਕੇ ਵੱਡੇ ਵੱਡੇ ਫਕੀਰ ਕਹਿੰਦੇ ਨੇ, ਹਮੇਸ਼ਾ ਆਪਸ ਦੇ ਵਿੱਚ ਪਿਆਰ ਨਾਲ ਰਹੋ, ਇੱਕ ਦੂਸਰੇ ਦੀ ਇੱਜ਼ਤ ਕਰੋ ਤੇ ਵਿਸ਼ਵਾਸ ਰੱਖੋ। ਜਿੱਥੇ ਇੱਜ਼ਤ, ਪਿਆਰ ਤੇ ਵਿਸ਼ਵਾਸ ਹੋਇਆ, ਉੱਥੇ ਸ਼ੱਕ ਕਦੀ ਨਹੀਂ ਆਏਗਾ ਤੇ ਘਰ ਦੇ ਵਿੱਚ ਹਮੇਸ਼ਾ ਪੋਜ਼ਿਟਿਵਿਟੀ ਤੇ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਫਕੀਰ ਕਹਿੰਦੇ ਨੇ, ਸਭ ਤੋੜਨ ਦੀ ਗੱਲ ਕਰਦੇ ਨੇ, ਕੋਈ ਜੋੜਨ ਦੀ ਗੱਲ ਕਰਦਾ ਨਹੀਂ। ਦਿਲ ਲੈ ਕੇ ਯਾਰ ਗਰੀਬਾਂ ਦਾ, ਕੋਈ ਮੋੜਨ ਦੀ ਗੱਲ ਕਰਦਾ ਨਹੀਂ। ਭਾਵ ਕਿ ਸਾਰੀ ਦੁਨੀਆ ਤੋੜਨ ਤੇ ਹੋਈ ਹੈ, ਜੋੜਨ ਤੇ ਕੋਈ ਨਹੀਂ ਹੋਇਆ, ਪਰ ਫਕੀਰਾਂ ਦਾ, ਪੀਰਾਂ ਦਾ ਕੰਮ ਹੈ ਜੋੜਨਾ। ਇਸ ਕਰਕੇ ਆਪਸ ਦੇ ਵਿੱਚ ਹਮੇਸ਼ਾ ਜੁੜ ਕੇ ਰਹੋ, ਕਿਸੇ ਤੇ ਵੀ ਜ਼ਿਆਦਾ ਯਕੀਨ ਨਾ ਕਰਕੇ ਆਪਣੇ ਘਰ ਦੇ ਵਿੱਚ ਹਮੇਸ਼ਾ ਯਕੀਨ ਬਣਾ ਕੇ ਰੱਖੋ, ਤੁਹਾਡਾ ਘਰ ਹੀ ਤੁਹਾਡਾ ਸਵਰਗ ਬਣ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।